ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਪਤਾ ਆਪਾਂ ਨੂੰ ਕਿ ਵੀ ਪਿੱਛੇ ਜਿਹੇ ਬੜਾ ਹੜ੍ਹਾਂ ਦੀ ਮਾਰ ਪਈ ਰਹੀ ਹੈ ਪੰਜਾਬ ਦੇ ਵਿੱਚ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਸੋ ਅੱਜ ਮਦਨੀ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਖਾਸੀ ਪਿੰਡ ਤੋਂ ਸਰਪੰਚ ਸਾਹਿਬ ਨਾਲ ਖੜ੍ਹੇ ਨੇ, ਅਨੂ ਚੌਧਰੀ ਜੀ, ਲਲਿਤ ਜੀ, ਸਾਰੇ ਨਾਲ ਸਹਿਯੋਗ ਕਰ ਰਹੇ ਨੇ ਔਰ ਅੱਜ ਇੱਥੋਂ ਦਸ ਟਰੱਕ ਜਿਹੜੇ ਕਿ ਜ਼ਰੂਰਤਮੰਦ ਸਮਾਨ ਦਾ ਇਹ ਭੇਜ ਰਹੇ ਨੇ, ਜਿਹਦੇ ਵਿੱਚ ਭਾਂਡਿਆਂ ਤੋਂ ਲੈ ਕੇ, ਗੱਦਿਆਂ ਤੋਂ ਲੈ ਕੇ, ਰਾਸ਼ਨ, ਸਾਰਾ ਕੁਛ ਜਿਹੜਾ ਉਹ ਸ਼ਾਮਿਲ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਸਮੂਹ ਭਾਈਚਾਰੇ ਦਾ ਔਰ ਇੱਥੇ ਇਹਨਾਂ ਨੂੰ ਵਧਾਈ ਵੀ ਦਿੰਦੀ ਹਾਂ ਵੀ ਜੋ ਸਾਨੂੰ ਸਾਡੇ ਧਾਰਮਿਕ ਗ੍ਰੰਥਾਂ 'ਚ ਪੜ੍ਹਾਇਆ ਜਾਂਦਾ ਵੀ ਸਾਨੂੰ ਇਨਸਾਨੀਅਤ ਦੀ ਸੇਵਾ ਕਰਨੀ ਚਾਹੀਦੀ ਹੈ, ਉਹ ਚੀਜ਼ 'ਤੇ ਅਮਲ ਕਰਦੇ ਹੋਏ ਅੱਜ ਇਹ ਸਾਰੇ ਜਾਣੇ ਰਲ ਕੇ ਇੱਥੋਂ ਦਸ ਟਰੱਕ ਰਵਾਨਾ ਕਰ ਰਹੇ ਨੇ। ਔਰ ਬੜੀ ਵੱਡੀ ਗੱਲ ਹੈ ਕਿ ਇਹਨਾਂ ਕੋਲ ਵੀਹ ਟਨ ਜਿਹੜਾ ਬੀਜ ਹੈ ਉਹ ਵੀ ਇਹਨਾਂ ਨੇ ਇਕੱਠਾ ਕੀਤਾ ਹੋਇਆ ਵੀ ਜੇ ਕਿਸੇ ਪਿੰਡ ਦੇ ਵਿੱਚ ਕਿਸੇ ਸਾਡੇ ਕਿਸਾਨ ਭਾਈ ਨੂੰ ਬੀਜ ਦੀ ਜ਼ਰੂਰਤ ਹੋਏਗੀ, ਇਸ ਤੋਂ ਬਾਅਦ ਜੋ ਫਸਲ ਦੁਬਾਰਾ ਉਗਾਉਣ ਵਾਸਤੇ ਉਹਦੇ ਲਈ ਵੀ ਉਹਦੇ ਲਈ ਵੀ ਇਹ ਜਿਹੜੇ ਸਾਰਾ ਇਕੱਠਾ ਕਰਕੇ ਰੱਖਿਆ ਹੋਇਆ ਇਹਨਾਂ ਨੇ। ਔਰ ਅਗਰ ਮੇਰੇ ਕਿਸੇ ਭਰਾ ਨੂੰ, ਕਿਸਾਨ ਵੀਰ ਨੂੰ ਕਿਤੇ ਵੀ ਜਿਹੜੇ ਜਿੱਥੇ ਹੜ੍ਹਾਂ ਦੀ ਮਾਰ ਪਈ ਉਹਨਾਂ ਪਿੰਡਾਂ 'ਚ ਜ਼ਰੂਰਤ ਹੋਏਗੀ ਤਾਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਕੇ, ਨੰਬਰ ਇਹ ਆਪਣਾ ਸ਼ੇਅਰ ਕਰ ਦਿੰਦੇ ਨੇ ਅਤੇ ਤੁਸੀਂ ਉਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਔਰ ਸਾਰੇ ਜਾਣੇ ਸਾਰੇ ਜਾਣੇ ਇਸ ਚੀਜ਼ ਦਾ ਫਾਇਦਾ ਲੈ ਸਕਦੇ ਹੋ। ਸੋ ਨੰਬਰ ਇੱਕ ਵਾਰ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਪਚਾਨਵੇਂ ਜ਼ੀਰੋ ਸੋਲਾਂ ਛਿਆਸੀ ਸੱਤ ਸੌ ਛਿਆਸੀ। ਫਿਰ ਇੱਕ ਵਾਰ ਰਿਪੀਟ ਕਰ ਦਿੰਦੀ ਹਾਂ, ਪਚਾਨਵੇਂ ਜ਼ੀਰੋ ਸੋਲਾਂ ਛਿਆਸੀ ਸੱਤ ਸੌ ਛਿਆਸੀ। ਸੋ ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਜੇ ਤੁਹਾਨੂੰ ਕਿਤੇ ਬੀਜ ਦੀ ਜ਼ਰੂਰਤ ਹੈ ਜਾਂ ਕਿਤੇ ਹੋਰ ਵੀ ਜ਼ਰੂਰਤ ਦੇ ਸਮਾਨ ਚਾਹੀਦਾ ਆ ਕਿਸੇ ਵੀ ਪਿੰਡ ਦੇ ਵਿੱਚ, ਤਾਂ ਜ਼ਰੂਰ ਨੰਬਰ 'ਤੇ ਕਾਲ ਕਰਕੇ ਇਤਲਾਹ ਕਰ ਸਕਦੇ ਹੋ। ਔਰ ਜੋ ਇਹ ਇਨਸਾਨੀਅਤ ਦੀ ਸੇਵਾ ਨੂੰ ਲੈ ਕੇ ਇੱਕ ਮੋਰਚਾ ਲੈ ਕੇ ਅੱਗੇ ਵਧੇ ਹੋਏ, ਇਹਨਾਂ ਦਾ ਸਾਥ ਦੇ ਸਕਦੇ ਹੋ। ਇੱਕ ਵਾਰੀ ਫੇਰ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਜੀ ਅਨੁਜ ਜੀ, ਅੱਜ ਪਹੁੰਚੇ ਹੋ ਖਾਸੀ ਕਲਾਂ, ਕੀ ਪ੍ਰੋਗਰਾਮ ਰੱਖਿਆ ਗਿਆ ਸੀ ਇੱਥੇ?
ਅ, ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਥੀਓ ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਅੱਜ ਅਸੀਂ ਖਾਸੀ ਕਲਾਂ ਆਏ ਹਾਂ, ਸਾਡੇ ਪ੍ਰਿੰਸੀਪਲ ਮੇਅਰ ਇੰਦਰਜੀਤ ਕੌਰ ਜੀ ਅੱਜ ਹਰੀ ਝੰਡੀ ਦੇ ਕੇ ਗਏ ਆ, ਤਕਰੀਬਨ ਦਸ ਟਰੱਕ ਅੱਜ ਵੀ ਰਵਾਨਾ ਹੋਏ ਆ।
ਜੀ ਜੀ।
ਔਰ ਸਾਰੇ ਸਾਥੀ ਖੜੇ ਆ, ਹਾਜੀ ਨੌਸਾਦ ਜੀ, ਮੁਫਤੀ ਸਾਹਿਬ ਜੀ ਔਰ ਸਾਡੇ ਸਾਰੇ ਹੀ ਬਹੁਤ ਸਤਿਕਾਰਯੋਗ ਨੇ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਹੜ੍ਹਾਂ ਦੇ ਦਿਨਾਂ ਦੇ ਵਿੱਚ ਹੜ੍ਹਾਂ ਦੇ ਦਿਨਾਂ ਦੇ ਵਿੱਚ ਹਿੰਦੁਸਤਾਨ ਦੀ ਏਕਤਾ ਜਿਹੜੀ ਦੇਖਣ ਨੂੰ ਮਿਲੀ ਹੈ ਔਰ ਸਾਰੇ ਭਾਈਚਾਰੇ ਨੇ ਉੱਥੇ ਮਿਲ ਕੇ ਔਰ ਆਪਣੇ ਮੁਸਲਿਮ ਭਾਈਚਾਰੇ ਨੇ ਮਿਲ ਕੇ ਜਿਹੜਾ ਉੱਥੇ ਮਤਲਬ ਕਿ ਲੋਕਾਂ ਦੀ ਸੇਵਾ ਕੀਤੀ ਹੈ ਔਰ ਮੇਵਾਤ ਨੇ ਤਾਂ ਕਮਾਲ ਹੀ ਕਰਤੀ।
ਕਿਉਂਕਿ ਵੱਧ ਤੋਂ ਵੱਧ ਲੋਕ ਔਰ ਵੱਧ ਤੋਂ ਵੱਧ ਸੇਵਾ ਉੱਥੋਂ ਪਹੁੰਚੀ ਹੈ। ਸਾਰਿਆਂ ਨੇ ਹੀ ਮਤਲਬ ਕਿ ਬਹੁਤ ਸੇਵਾ ਕੀਤੀ, ਤੁਸੀਂ ਦੇਖਿਆ ਹੀ ਹੈ। ਔਰ ਅੱਜ ਅਸੀਂ ਖਾਸੀ ਕਲਾਂ ਨੌਸ਼ਾਦ ਜੀ ਦੀ ਫੈਕਟਰੀ ਖੜ੍ਹੇ ਹਾਂ, ਜਿੱਥੇ ਤਕਰੀਬਨ ਅੱਸੀ ਟਰੱਕ ਯਾਨੀ ਕਿ ਸਟੋਰ ਸੀਗੇ ਸਮਾਨ ਦੇ, ਔਰ ਤਕਰੀਬਨ ਅੱਸੀ ਦੇ ਵਿੱਚੋਂ ਮਤਲਬ ਕਿ ਹੁਣ ਸੱਠ ਤਾਂ ਮੈਂ ਰਵਾਨਾ ਹੋ ਗਏ, ਸਵਾ ਸੱਠ ਰਵਾਨਾ ਹੋ ਗਏ।
हाँ, साठ रवाना हो।
ਔਰ ਤੁਸੀਂ ਦੇਖ ਰਹੇ ਹੋ ਕਿ ਹਜੇ ਵੀ ਇੱਥੇ ਵੀਹ ਟਨ ਮਾਲ ਯਾਨੀ ਕਿ ਬੀਜ, ਕਿਉਂਕਿ ਹੜ੍ਹਾਂ ਦੇ ਵਿੱਚ ਤਾਂ ਸਾਰਿਆਂ ਨੇ ਸੇਵਾ ਕੀਤੀ ਹੈ ਔਰ ਜੋ ਉਹਨਾਂ ਨੂੰ ਲੋੜ ਸੀ, ਜ਼ਰੂਰਤ ਸੀ, ਪੂਰੀ ਕੀਤੀ ਹੈ, ਲੇਕਿਨ ਹੜ੍ਹਾਂ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਲੋੜ ਹੈ, ਕਿਉਂਕਿ ਉਹਨਾਂ ਦੀ ਫਸਲ ਖਰਾਬ ਹੋ ਗਈ ਸੀ ਔਰ ਹੁਣ ਵੀ ਉਹਨਾਂ ਨੂੰ ਯਾਨੀ ਕਿ ਮਦਦ ਦੀ ਲੋੜ ਹੈ। ਸੋ ਹੁਣ ਵੀ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਵੀਹ ਟਨ ਬੀਜ ਜਿਹੜਾ ਕਿ ਆਪਣੇ ਕੋਲ ਸਟੋਕ ਪਿਆ ਹੈ ਔਰ ਜਿਹੜੇ ਵੀ ਜ਼ਰੂਰਤਮੰਦ ਨੇ, ਜਿਨ੍ਹਾਂ ਦੀ ਫਸਲ ਖਰਾਬ ਹੋਈ ਹੈ, ਉਹਨਾਂ ਨੂੰ ਇਹ ਟੀਮ ਵੱਲੋਂ ਮੁਹੱਈਆ ਕਰਾਇਆ ਜਾਏਗਾ। ਸੋ ਬਹੁਤ ਹੀ ਇੱਕ ਵਧੀਆ ਉਪਰਾਲਾ ਹੈ, ਕਿਉਂਕਿ ਉਸ ਟਾਈਮ ਤਾਂ ਸਾਰਿਆਂ ਨੇ ਮਦਦ ਕੀਤੀ ਜਦੋਂ ਲੋੜ ਸੀ, ਲੇਕਿਨ ਅੱਜ ਵੀ ਮਦਦ ਦੀ ਲੋੜ ਹੈ ਕਿਤੇ ਨਾ ਕਿਤੇ, ਔਰ ਅੱਜ ਵੀ ਕਿਤੇ ਨਾ ਕਿਤੇ ਸਾਨੂੰ ਨਾਲ ਖੜ੍ਹ ਕੇ ਉਹ ਮਦਦ ਕਰਨੀ ਚਾਹੀਦੀ ਹੈ। ਔਰ ਜੇ ਬਹੁਤ ਹੀ ਵਧੀਆ ਉਪਰਾਲਾ ਬੀਜ ਦਾ, ਜਿਹੜਾ ਬੀਜ ਹੈ, ਜੇ ਕਿਸੇ ਨੇ ਮਤਲਬ ਬੀਜ ਲਈ ਕੰਟੈਕਟ ਕਰਨਾ ਤਾਂ ਇਹਨਾਂ ਨੇ ਇੱਕ ਨੰਬਰ ਜਾਰੀ ਕੀਤਾ, ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਸੋਲਾਂ ਛਿਆਸੀ ਸੱਤ ਸੌ ਛਿਆਸੀ।
ਨੰਬਰ।
ਮੈਂ ਇੱਕ ਵਾਰ ਫੇਰ ਕਹਿ ਦਿੰਦਾ, ਪਚਾਨਵੇਂ ਜ਼ੀਰੋ ਸੋਲਾਂ ਛਿਆਸੀ ਸੱਤ ਸੌ ਛਿਆਸੀ। ਔਰ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਪੂਰੀ ਟੀਮ ਦਾ, ਕਿਉਂਕਿ ਅੱਜ ਉਹ ਸਮਾਂ ਸੀ ਕਿ ਮਤਲਬ ਨੁਕਸਾਨ ਤਾਂ ਬਹੁਤ ਹੋਇਆ ਸੀਗਾ, ਪਰ ਜਿਸ ਹਿਸਾਬ ਨਾਲ ਸਾਥੀ ਲੱਗੇ ਆ, ਟੀਮ ਲੱਗੀ ਆ ਔਰ ਸਾਰੇ ਹੀ ਲੋਕ ਆ ਕੇ ਜਿਵੇਂ ਸੇਵਾ ਕਰ ਰਹੇ ਆ, ਅਤੇ ਅੱਜ ਪੰਜਾਬ ਦੁਬਾਰਾ ਖੜ੍ਹਾ ਹੋ ਗਿਆ। ਅੱਜ ਜਿਹੜੀ ਹੜ੍ਹਾਂ ਤੋਂ ਮਾਰ ਤੋਂ ਮਤਲਬ ਕਿ ਮੁਸ਼ਕਿਲ ਵਾਲਾ ਸਮਾਂ ਸੀ, ਉਹ ਕੱਢ ਕੇ ਬਾਹਰ ਲਿਆ ਕੇ ਅੱਜ ਵੀ ਲੋਕ ਨਾਲ ਖੜ੍ਹੇ ਹੋਏ, ਅੱਜ ਵੀ ਸਾਥੀ ਨਾਲ ਖੜ੍ਹੇ ਹੋਏ ਆ, ਸਾਰਾ ਭਾਈਚਾਰਾ ਨਾਲ ਖੜ੍ਹਾ। ਔਰ ਬਾਕੀ ਸਾਡੇ ਹਾਜੀ ਸਾਹਿਬ ਹੈ, ਮੁਫਤੀ ਸਾਹਿਬ ਹੈ ਔਰ ਹੋਰ ਸਾਡੇ ਸਤਿਕਾਰਯੋਗ ਸਾਥੀ ਜਿੰਨੇ ਵੀ ਖੜ੍ਹੇ ਸਾਰੇ, ਇਹ ਵੀ ਤੁਹਾਨੂੰ ਦੱਸਣਗੇ ਕਿ ਹੋਰ ਮਤਲਬ ਕੀ ਕੀ ਉਪਰਾਲਾ ਕਰਦੇ ਆ। ਹਾਜੀ।
जी, अस्सलाम वालेकुम वरहमतुल्लाहि वबरकातुहू। जैसा कि अभी यहाँ से दस ट्रक जो है रवाना हुए हैं, हमारे मेयर साहब ने जो है हरी झंडी दिखा के उनको भेजा है। तो अल्हम्दुलिल्लाह अब हमारे जो है स्टॉक में तकरीबन बीस टन जो है गेहूं जो बीज के लिए है वो यहाँ हमारे पास स्टॉक में है। तो हमने एक नंबर जारी किया है जो मेरा ही है, पचानवे जीरो सोलह छियासी सात सौ छियासी। जो लोग बाढ़ में जिनकी फसलें नष्ट हुई हैं उनके लिए ये बीज मुहैया कराया जाएगा। अगर किसी साथी को बीज की ज़रूरत है तो इस नंबर पर कांटेक्ट कर लें और जो भी साथी यहाँ बीज लेने के लिए आए वो विद प्रूफ अपने सरपंच को साथ में लेके या हमें प्रूफ दिखाकर जो है ये बीज यहाँ से ले जाया जा सकता है। अस्सलाम वालेकुम वरहमतुल्लाहि वबरकातुहू। मुफ्ती साहब आपसे बात करेंगे इंशाअल्लाह।
ਜੀ ਜੀ ਮੁਫਤੀ ਸਾਹਿਬ।
मेरा नाम मुफ्ती सलीम अहमद कासमी साकरस, मैं मेवात से हूँ और पिछले पैंतीस दिन से आपके पंजाब के इस ludhiana में मैं इस जगह पर हूँ जहाँ आप मुझे देख रहे हैं। और ये जो कारखाना है हाजी नौशाद साहब का, जब मुल्क भर से और ख़ास तौर से मेवात से हमारी इमदादी सामान लेकर के गाड़ियाँ आई तो हमारा ये सेंटर बनाया गया। तो इस सेंटर से हमने बहुत सलीके से उस सामान को पैक करके, सर्वे करा करके, जहाँ जहाँ लोड था, ज़रूरत थी, वहाँ गाड़ियाँ हमने रवाना कर दी, उन गाड़ियों को भेज दिया। आज भी हिमाचल प्रदेश के लिए दस गाड़ियाँ तकरीबन रवाना की गई हैं। और आगे के लिए हमारे पास अब बीज के बीज के लिए हमारे पास गेहूँ है, बीज है, तो बीस टन से ज़्यादा है ये, तो इसके लिए नंबर भी आपको जारी कर दिया गया है। ये जगह जो है ये खासी कला, ताजपुर रोड खासी कला एक गांव है, तो उस नंबर पर राब्ता करके, वैसे हमारा सर्वे भी है, तो हम उन लोगों तक जिनकी फसलें तबाह हुई, उनकी फसल ख़राब हो गई, आगे के लिए उनको बीज की ज़रूरत है तो बीज भी हम उनको मुहैया कराएंगे।
ਜੀ ਜੀ ਮੁਫਤੀ ਸਾਹਿਬ।
हम यहाँ खासी कला ताजपुर रोड ludhiana में जमीयत उलमा हिंद के मरकज़ी रिलीफ सेंटर में है। यहाँ अस्सी ट्रक सामान आया था, राशन, बीज, बर्तन, उसमें सब कुछ थे। तो बाकी सामान तो हमने अस्सी साठ के करीब ट्रक यहाँ से रवाना कर दिए हैं पंजाब के जो बाढ़ पीड़ित इलाके थे उनके लिए। और अभी दस गाड़ियाँ पाँच मिनट पहले प्रिंसिपल इंद्रजीत कौर जो हमारी मेयर हैं, उन्होंने हरी झंडी दिखाकर गाड़ियाँ यहाँ से रवाना की हिमाचल के ज़िला कांगड़ा और चंबा के लिए। अब इस वक्त हमारे पास बीज है और वो बीस टन से भी ज़्यादा है। तो अब हम पंजाब के जो बाढ़ पीड़ित इलाके हैं, यहाँ पठानकोट से लेकर फिरोजपुर तक, तो ऐसे तमाम बाढ़ पीड़ित लोगों के इलाके के लोगों से कहना चाहते हैं कि जो भी ਲੋੜਵੰਦ हो, जिन्हें बीज की ज़रूरत हो, वो यहाँ खासी कला ताजपुर रोड ludhiana, पता नोट कर लें, यहाँ आ जाएं और बाकायदा प्रूफ के साथ आएँ। अपने सरपंच से हमारा राब्ता कराएं, वो सरपंच तस्दीक कर दे, उसके बाद पूरे प्रूफ के साथ आप यहाँ पहुँचे। ज़रूरत के हिसाब से यहाँ से गाड़ियाँ जो है भरवाई जाएंगी और भिजवाई जाएंगी।
ਧੰਨਵਾਦ।